ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੀ ਇੱਕ ਮਹਾਨ ਰਚਨਾ, ਜਿਹਨੂੰ ਕਿ ਆਪਾਂ ਸਾਰੇ ਹੀ 100 ਸਾਖੀ ਦੇ ਨਾਮ ਤੋਂ ਜਾਣਦੇ ਹਾਂ, ਜਿਹਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਬਾਰੇ ਵੀ ਬਹੁਤ ਕੁਝ ਦੱਸਿਆ ਗਿਆ, ਜਿਹਦੇ ਵਿੱਚੋਂ ਕਈ ਕੁਛ ਗੱਲਾਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ ਤੇ ਕੁਛ ਜਿਹੜੀਆਂ ਨੇ ਭਵਿੱਖਬਾਣੀਆਂ ਉਹ ਆਉਣ ਵਾਲੇ ਸਮੇਂ ਦੇ ਬਾਰੇ ਦੱਸੀਆਂ ਗਈਆਂ ਨੇ। 100 ਸਾਖੀ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਸਾਨੂੰ ਗ੍ਰਸਤੀਆਂ ਵਾਸਤੇ, ਦੁਨੀਆ ਵਾਸਤੇ, ਇਸ ਸੰਸਾਰ ਦੇ ਭਲੇ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਨੇ ਵਿਧੀਆਂ ਦੱਸੀਆਂ ਨੇ, ਤਾਂ ਜੋ ਉਹਨਾਂ ਦੇ ਉੱਤੇ ਚੱਲ ਕੇ ਆਪਾਂ ਸੁੱਖ ਪ੍ਰਾਪਤ ਕਰ ਸਕੀਏ। ਇੱਕ ਅਜਿਹੀ ਹੀ ਵਿਧੀ ਹੈ ਕਿ ਜਿਹੜੇ ਸੰਸਾਰੀ ਕਿਸੇ ਵੀ ਕਾਰਜ ਵਾਸਤੇ ਬਹੁਤ ਤੰਗ ਪਰੇਸ਼ਾਨ ਨੇ, ਜਿਨ੍ਹਾਂ ਦਾ ਕੋਈ ਵੀ ਵੱਸ ਨਹੀਂ ਚੱਲਦਾ ਕਿ ਕਾਰਜ ਨੂੰ ਫਤਿਹ ਕਿਵੇਂ ਕੀਤਾ ਜਾਏ, ਕੋਈ ਕੰਮ ਹੈ ਜਿਹੜਾ ਸਿਰੇ ਨਹੀਂ ਚੜ੍ਹਦਾ, ਅੜ ਗਿਆ ਹੈ, ਬਹੁਤ ਹੀ ਚਾਰੇ ਪਾਸੇ ਭੱਜ ਦੌੜ ਕੇ ਥੱਕ ਗਏ ਹਾਂ, ਤੇ ਸਤਿਗੁਰੂ ਮਹਾਰਾਜ ਜੀਆਂ ਦੀ ਇੱਕ ਇਹ ਵਿਧੀ ਹੈ ਜਿਹੜੀ ਕਿ ਸਾਨੂੰ ਜ਼ਰੂਰ ਪਰ ਜ਼ਰੂਰ ਕਰਨੀ ਚਾਹੀਦੀ ਏ, ਕਿਉਂਕਿ ਇਹ ਖੁਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਦਾ ਜ਼ਿਕਰ ਜਿਹੜਾ ਹੈ ਉਹ 100 ਸਾਖੀ ਦੇ ਵਿੱਚ ਕੀਤਾ ਹੈ ਕਿ ਜੇ ਕਿਸੇ ਸਿੱਖ ਦਾ ਕੰਮ ਬਹੁਤਾ ਹੀ ਅੜ ਗਿਆ ਹੈ ਤੇ ਉਹ ਭਾਵਨਾ ਦੇ ਨਾਲ ਤਿੰਨ ਪਾਠ ਸ੍ਰੀ ਆਨੰਦ ਸਾਹਿਬ ਜੀ ਦੇ ਕਰੇ ਤੇ ਦੇਗ ਪ੍ਰਸ਼ਾਦ ਗੁਰੂ ਮਹਾਰਾਜ ਜੀਆਂ ਦੇ ਅੱਗੇ ਭੇਟਾ ਕਰਕੇ ਉਸ ਕਾਰਜ ਦੇ ਪਰਥਾਏ, ਜਿਹੜੇ ਕਾਰਜ ਦੀ ਤੁਸੀਂ ਸੰਪੂਰਨਤਾ ਚਾਹੁੰਦੇ ਹੋ, ਤੇ ਉਸ ਦੇ ਪਰਥਾਏ ਗੁਰੂ ਮਹਾਰਾਜ ਜੀਆਂ ਦੇ ਅੱਗੇ ਬੇਨਤੀ ਕਰਕੇ ਤੇ ਜਿਹੜਾ ਕੜਾਹ ਪ੍ਰਸ਼ਾਦ ਹੈ ਉਹ ਭੇਟਾ ਕਰ ਦੇਣਾ ਹੈ। ਵਾਹਿਗੁਰੂ ਜੀਓ, ਇਸ ਗੱਲ ਦੇ ਵਿੱਚ ਇੱਕ ਇਹ ਵੀ ਹੈ ਕਿ ਜਦੋਂ ਦੇਗ ਪ੍ਰਸ਼ਾਦ ਦੇ ਨਾਲ ਗੁਰਬਾਣੀ ਮਿਲ ਕੇ ਜਿਹੜਾ ਕਾਰਜ ਹੈ ਉਹ ਫਤਿਹ ਹੋ ਜਾਂਦਾ ਹੈ, ਕਿਉਂਕਿ ਗੁਰੂ ਮਹਾਰਾਜ ਜੀਆਂ ਦਾ ਇਹ ਫਰਮਾਨ ਹੈ ਕਿ ਦੇਗ ਤੇਗ ਜਗ ਮੈਂ ਦੋਊ ਚਲੇ। ਜਦੋਂ ਦੇਗ ਨੂੰ ਭੋਗ ਤੇਗ ਦਾ ਲੱਗਦਾ ਹੈ ਤੇ ਉਹ ਗੁਰੂ ਮਹਾਰਾਜ ਜੀ ਨੂੰ ਪ੍ਰਵਾਨ ਹੁੰਦਾ ਹੈ। ਉਹ ਸੂਖਸ਼ਮ ਰੂਪ ਦੇ ਵਿੱਚ ਗੁਰੂ ਮਹਾਰਾਜ ਉਸ ਭੇਟਾ ਕੀਤੇ ਹੋਏ ਪ੍ਰਸ਼ਾਦ ਨੂੰ ਆਪ ਪ੍ਰਵਾਨ ਕਰਦੇ ਨੇ। ਤੇ ਸੰਗਤ ਜੀਓ, ਇਸ ਗੱਲ ਬਾਰੇ ਅਸੀਂ ਜਾਣੂ ਹਾਂ ਕਿ ਜਦੋਂ ਗੁਰੂ ਮਹਾਰਾਜ ਸਾਡਾ ਪ੍ਰਸ਼ਾਦ ਪ੍ਰਵਾਨ ਕਰਦੇ ਨੇ ਤੇ ਆਪਣੀ ਕਿਰਪਾ ਵੀ ਨਾਲ ਹੀ ਕਰਕੇ ਸਾਨੂੰ ਕਿਰਤਾਰਥ ਕਰਦੇ ਨੇ। ਸੋ ਸੰਗਤ ਜੀਓ, ਜਿਨ੍ਹਾਂ ਵੀ ਸੰਗਤਾਂ ਦੇ, ਜਿਨ੍ਹਾਂ ਵੀ ਗ੍ਰਸਤੀਆਂ ਸੰਸਾਰੀਆਂ ਦੇ ਜਿਹੜੇ ਵੀ ਕਾਰਜ ਦੇ ਪਰਥਾਏ ਤੁਸੀਂ ਬਹੁਤ ਚਿੰਤਾ ਕਰਦੇ ਹੋ, ਤੇ ਵਾਹਿਗੁਰੂ ਜੀਓ ਇੱਕ ਵਾਰੀ ਇਸ ਬਚਨ ਨੂੰ ਆਪਾਂ ਮੰਨ ਕੇ ਤੇ ਤਿੰਨ ਪਾਠ ਆਨੰਦ ਸਾਹਿਬ ਜੀ ਦੇ ਕਰਕੇ ਤੇ ਦੇਗ ਪ੍ਰਸ਼ਾਦ ਭੇਟਾ ਕਰਕੇ ਗੁਰੂ ਜੀ ਦੀ ਅੱਗੇ ਅਰਦਾਸ ਕਰਕੇ ਤੇ ਆਪਾਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।